ਜਿਸਨੋ ਮੰਨਿਆ ਸੋਈ ਮਾਨੀਐ, ਪ੍ਰਗਟ ਪੁਰਖ ਪਰਵਾਨ ਸਭ ਠਾਈ ਜਾਣੀਐ। ਜਿਸਨੋ ਮੰਨੇ ਆਪ ਸੋਈ ਮਾਨੀਐ, ਪ੍ਰਗਟ ਪੁਰਖ ਪਰਵਾਨ ਸਭ ਠਾਈ ਜਾਣੀਐ। ਪ੍ਰਗਟ ਪੁਰਖ ਪਰਵਾਨ ਸਭ ਠਾਈ ਜਾਣੀਐ। ਜਿਨਾ ਨ ਵਿਸਰੈ, ਨ ਵਿਸਰੈ, ਜਿਨਾ ਨ ਵਿਸਰੈ ਨਾਮ ਸਿ ਕਨੇਹਾ, ਭੇਦ ਨ ਜਾਣੋ ਸਾਈਂ ਜਿਹਾ। ਭੇਦ ਨ ਜਾਣੋ ਸਾਈਂ ਜਿਹਾ। ਤਿਨਸ ਰੈਣ ਆਰਾਧ ਸਮਾਲੇ ਸਾਹ ਸਾਹ, ਨਾਨਕ ਲੋਚਾ ਪੂਰ ਸੱਚੇ ਪਾਤਸ਼ਾਹ। ਤਿਨਸ ਰੈਣ ਆਰਾਧ ਸਮਾਲੇ ਸਾਹ ਸਾਹ, ਨਾਨਕ ਲੋਚਾ ਪੂਰ ਸੱਚੇ ਪਾਤਸ਼ਾਹ। ਨਾਨਕ ਲੋਚਾ ਪੂਰ ਸੱਚੇ ਪਾਤਸ਼ਾਹ। ਜਿਨਾ ਨ ਵਿਸਰੈ, ਨ ਵਿਸਰੈ, ਜਿਨਾ ਨ ਵਿਸਰੈ ਨਾਮ ਸਿ ਕਨੇਹਾ, ਭੇਦ ਨ ਜਾਣੋ ਸਾਈਂ ਜਿਹਾ। ਭੇਦ ਨ ਜਾਣੋ ਸਾਈਂ ਜਿਹਾ। ਨ ਵਿਸਰੈ, ਨ ਵਿਸਰੈ, ਨ ਵਿਸਰੈ ਨਾਮ ਸਿ ਕਨੇਹਾ, ਭੇਦ ਨ ਜਾਣੋ ਸਾਈਂ ਜਿਹਾ। ਭੇਦ ਨ ਜਾਣੋ ਸਾਈਂ ਜਿਹਾ। ਭੇਦ ਨ ਜਾਣੋ ਸਾਈਂ ਜਿਹਾ।
ਸ਼ਹਾਦਤ ਨੂੰ ਸਮਰਪਿਤ, ਜੋ ਕਿ 15 ਦਸੰਬਰ ਤੋਂ ਲੈ ਕੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਜੀਆਂ ਦੇ ਪਾਵਨ ਸਥਾਨਾਂ ਤੋਂ ਰਾਤਰੀ ਦੇ ਦੀਵਾਨ ਘਰ ਘਰ ਪ੍ਰਤੀ ਆਰੰਭ ਹੋਏ ਹਨ। ਅੱਜ 8ਵੇਂ ਦਿਨ ਦੇ ਰਾਤਰੀ ਦੇ ਦੀਵਾਨਾਂ ਦੀ ਆਰੰਭਤਾ ਹੋਈ ਹੈ। ਸੇਵਕ ਪਰਿਵਾਰ ਤੇ ਗੁਰੂ ਪਾਤਸ਼ਾਹ ਜੀਆਂ ਨੇ ਤਰਸ ਕਰਕੇ ਇਹਨਾਂ ਸਮਾਗਮਾਂ ਦੀ ਦਾਤ ਬਖਸ਼ਣਾ ਕੀਤੀ ਹੈ। ਗੁਰਬਾਣੀ ਦਾ, ਇਲਾਹੀ ਗੁਰਬਾਣੀ ਦਾ ਸ਼ਬਦ ਆਪਾਂ ਸਰਵਣ ਕੀਤਾ ਹੈ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਕਦੀ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ। ਅੱਜ ਸੱਤ ਪੋਹ ਦਾ ਦਿਨ ਹੈ, ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਨੇ। ਉੱਪਰੋਂ ਮੀਂਹ ਵੀ ਠਾਠਾਂ ਮਾਰਦਾ ਹੈ, ਸਰਸਾ ਨਦੀ ਦਾ ਪਾਣੀ ਵੀ ਠਾਠਾਂ ਮਾਰਦਾ ਹੈ ਤੇ ਪਿੱਛੇ ਫੌਜ ਨੇ ਘੇਰਾ ਪਾਇਆ ਹੋਇਆ ਹੈ, ਜਿਨ੍ਹਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ ਸੀ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦੇਵੋ, ਤੁਹਾਨੂੰ ਕੁਝ ਵੀ ਆਖਿਆ ਨਹੀਂ ਜਾਏਗਾ। ਪਰ ਉਹ ਸਾਰੀਆਂ ਕੁਰਾਨ ਦੀਆਂ ਕਸਮਾਂ ਤੋੜ ਕੇ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਉੱਤੇ, ਸਿੱਖਾਂ ਦੇ ਉੱਪਰ ਹਮਲਾ ਕਰ ਦਿੱਤਾ। ਤੇ ਜਦੋਂ ਸਰਸਾ ਨਦੀ ਦੇ ਕੰਢੇ ਉੱਤੇ ਪਹੁੰਚਦੇ ਨੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿੰਦੇ, ਦਇਆ ਸਿੰਘ ਜੀ, ਨਦੀ ਤੇ ਆਪਾਂ ਬਾਅਦ ਵਿੱਚ ਪਾਰ ਕਰਾਂਗੇ, ਪਹਿਲਾਂ ਗੁਰੂ ਦੇ ਭਾਣੇ ਵਿੱਚ ਅੰਮ੍ਰਿਤ ਵੇਲਾ ਹੋ ਚੁੱਕਾ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਸਿੱਖਾਂ ਨੇ ਆਖਿਆ, ਪਾਤਸ਼ਾਹ ਜੀ, ਨਦੀ ਨੂੰ ਪਾਰ ਕਰਕੇ ਵੀ ਅੰਮ੍ਰਿਤ ਵੇਲੇ ਦੀ ਆਪਾਂ ਸੰਭਾਲ ਕਰ ਸਕਦੇ ਹਾਂ, ਅੰਮ੍ਰਿਤ ਵੇਲਾ ਸਾਂਭ ਸਕਦੇ ਹਾਂ। ਪਰ ਗੁਰੂ ਪਾਤਸ਼ਾਹ ਜੀਆਂ ਨੇ ਉਹ ਸਾਨੂੰ ਪੂਰਨੇ ਪਾ ਕੇ ਦੱਸਿਆ ਕਿ ਸਿੱਖ ਵਾਸਤੇ ਅੰਮ੍ਰਿਤ ਵੇਲਾ ਬੜਾ ਜ਼ਰੂਰੀ ਹੈ। ਝੱਖੜ ਝਾਗੀ ਮੀਂਹੋ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁਕਾਰਾ, ਗੁਰਸਿੱਖ ਲੰਘ ਗੁਰ ਪੈ ਜਾਈ। ਪਾਤਸ਼ਾਹ ਕਹਿੰਦੇ ਨੇ, ਭਾਵੇਂ ਤੈਨੂੰ ਹਨੇਰੀਆਂ ਤੂਫਾਨ ਪਾਰ ਕਰਨੇ ਪੈ ਜਾਣ, ਸਮੁੰਦਰ ਲੰਘਣਾ ਪੈ ਜੇ, ਪਰ ਤੇਰਾ ਪਰਮਾਤਮਾ ਦੇ ਨਾਲੋਂ ਵਿਛੋੜਾ ਨਹੀਂ ਪੈਣਾ ਚਾਹੀਦਾ। ਜੇ ਤੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਤੇ ਤੇਰੇ ਨਾਲੋਂ ਇੱਕ ਦਿਨ ਵੀ ਤੇਰਾ ਅੰਮ੍ਰਿਤ ਵੇਲਾ ਜਿਹੜਾ ਉਹ ਟੁੱਟਣਾ ਨਹੀਂ ਚਾਹੀਦਾ। ਇਹ ਪਾਤਸ਼ਾਹ ਜੀਆਂ ਨੇ ਸਾਨੂੰ ਪੂਰਨੇ ਪਾ ਕੇ ਦਿੱਤੇ। ਸਰਸਾ ਨਦੀ ਦੇ ਕੰਢੇ ਦੇ ਉੱਤੇ ਬੈਠ ਕੇ ਬਾਬਾ ਅਜੀਤ ਸਿੰਘ ਜੀ ਕੁਝ ਸਿੰਘਾਂ ਨੂੰ ਨਾਲ ਲੈ ਕੇ ਉਹ ਜੰਗ ਦਾ ਮੁਕਾਬਲਾ ਕਰਦੇ ਨੇ। ਬੜਾ ਵੱਡਾ ਘਮਸਾਨ ਦਾ ਯੁੱਧ ਹੁੰਦਾ ਹੈ ਸਰਸਾ ਨਦੀ ਦੇ ਕੰਢੇ ਦੇ ਉੱਤੇ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਰਬਾਬ ਦੇ ਨਾਲ ਆਸਾ ਜੀ ਵਾਰ ਦਾ ਕੀਰਤਨ ਕਰਦੇ ਨੇ।
ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ। ਪਰਿਵਾਰ ਦਾ ਪਤਾ ਨਹੀਂ, ਭਾਵੇਂ ਉਹ ਪਰਮਾਤਮਾ ਅੰਤਰਜਾਮੀ ਸੀ, ਅਕਾਲ ਪੁਰਖ ਸੀ, ਉਹਨੂੰ ਸਭ ਕੁਝ ਪਤਾ ਸੀ ਕਿ ਕੀ ਕੁਝ ਹੋਣਾ ਹੈ, ਕਿ ਕੀ ਕੁਝ ਘਟਨਾ ਵਾਪਰਨੀ ਹੈ, ਕਿਉਂਕਿ ਵਿਣ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ।